ਮੇਰਾ ਨਾ ਖੁਸ਼ੀ ਆਹੀ ਕਿ ਮਾ ਵਾਲੇ ਦੇ ਰਹਿਣ ਵਾਲੇ ਆ ਕਿਮਾ ਗੜ ਇੱਥੇ ਤੇ ਆਹੀ ਖਾਲਗੇ ਟੋਖੜ ਪੀ ਕੇ ਆਉਂਦੇ ਹੀ ਤੇ ਪੁਲੀ ਤੇ ਵੱੜਦੇ 7-8 ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇੜ ਲਿਆ ਮੇਰੇ ਦੌਰ ਵੀ ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਤੇ ਮੇਰੇ ਸਿਰ ਤੇ ਵੀ ਛੱਟ ਲੱਗੀ ਉਹਨਾਂ ਤੇ ਪਤਾ ਹੋ ਸਕਦਾ ਕਿ ਇਹਨੂੰ ਕਿਸੇ ਆਹੀ ਮੋਟਰਸਾਈਕਲ ਤੇ ਉਹ ਪੈਦਲ ਉੱਥੇ ਖਲੋਤੇ ਹੋਏ ਹੈਗੇ ਸ਼ਾਇਦ ਪੈਲੋ ਦੇ ਹੈ ਗੱਝਾ ਹਰ ਨੂੰ ਨਹੀਂ ਪਤਾ ਉਹਨਾਂ ਨੇ ਹੜਾ ਮੋਟਰਸਾਈਕਲ ਫਾੜ ਲਿਆ ਤੇ ਮੇਰੇ ਘਰ ਵਾਲੇ ਨੇ ਕੁੱਟਣ ਲੱਗ ਪਏ ਉੱਥੇ ਹੀ ਤੁਸੀਂ ਕਹਿੰਦੇ ਤੁਸੀਂ ਤੁਹਾਡਾ ਘਰ ਵਾਲਾ ਸੀ ਦੋ ਜਣੇ ਸੀ ਹਾਂਜੀ ਕਾਰਨ ਕੀ ਗੱਲ ਕਰਦੇ ਨੇ ਕਾਰਨ ਪਤਾ ਨਹੀਂ ਕੀ ਹੈ ਗਾਈ ਬਸ ਆਹੀ ਖਾ ਪੀ ਕੇ ਆਉਂਦੇ ਸੀ ਕੰਮ ਫਿਰ ਕੇ ਉਹਨਾਂ ਨੇ ਉਹ ਮੌਕੇ ਤੇ ਹਾਨੂੰ ਘੇਰ ਲਿਆ ਨਹੀਂ ਨਹੀਂ ਹਾਂ ਹਾਂ ਕੀ ਤੁਹਾਡੇ ਘਰ ਵਾਲੇ ਹੋ ਹਾਂ ਬਹੁਤ ਕ੍ਰਿਟੀਕਲ ਹੈ ਕਿ ਅਵੇਲਾ ਤੁਸੀਂ ਉਹ ਜਾਂਦੀ ਉਹਨਾਂ ਨੇ ਤੇ ਪੈਰਾਚ ਮਾਰੀ ਉਹਨਾਂ ਦੇ ਤੇ ਦੋਵੇਂ ਹਾਂ ਇਹ ਇੱਕੋ ਅਸਲਾ ਹੈ ਬਾਕੀ ਉਹਨਾਂ ਨੇ ਕੜੇ-ਕੁੜੇ ਹੱਥ ਨਾ ਪਹੁੰਚਾਦਾ ਮਾਰੇ ਸਿਰ ਸੁਰ ਪਾੜਦੇ ਨਹੀਂ ਕੋਈ ਨੇ ਹੱਥ ਪਿਆ ਕੋਈ ਨਿਛਡਾਇਆ ਜੇ ਬਾਕੀ ਮੇਰੇ ਮੈਂ ਆਪਣੇ ਘਰ ਤੇ ਆਨੂ ਬੁਲਾਇਆ ਉਹਨਾਂ ਨੇ ਨਿਛਡਾਇਆ ਉਹਨਾਂ ਨੂੰ ਇਸ ਨਾਲ ਮੈਂ ਤੁਹਾਨੂੰ ਪੁਲਿਸ ਨੂੰ ਕਪਰੇਟ ਕਰ ਦਿੱਤੀ ਹਾਂਜੀ ਹਾਂਜੀ ਕਰਤੀ ਆ ਕਿ ਕੀ ਮੈਂ ਕਰਦੇ ਤੁਸੀਂ ਅਸੀਂ ਕਹਿੰਦੇ ਉਹਨਾਂ ਨੂੰ ਫੜੋ ਉਹਨਾਂ ਨੂੰ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦਿਓ ਮੇਰੇ ਘਰ ਵਾਲੇ ਦਾ ਬਹੁ ਬੁਰਾਲ ਕੀਤਾ ਉਹਨਾਂ ਨੇ ਸਾਡੀ ਭੈਣ ਜੀ ਨਾਮ ਆਪਣਾ ਮੰਦਰਨਾ ਵਾਈਸ ਸਿੰਘ ਦਾ ਗਾਵਾ ਤੇ ਅਸੀਂ ਗੇਟ ਕੀ ਹਮਲੇ ਵਰ ਕੋਲੋਨੀ ਮਕਾਨ ਨੰਬਰ 105 ਦੇ ਰਹਿਣ ਵਾਲੇ ਆ ਸਰ ਕੀ ਗੱਲ ਹੋਈ ਅੱਜ ਭਾਜੀ ਸਰ ਮੇਰਾ ਲੜਕਾ ਤੇ ਮੇਰੀ ਨੂੰਹ ਉਥੇ ਖਾਣ ਪੀਣ ਗਏ ਸੀ ਕਿਹੜੀ ਜਗ੍ਹਾ ਤੇ ਇੱਕ ਹਾਲਗੇਟ ਗਏ ਸੀ ਤੇ ਉਹ ਹਾਲਗੇਟਾਂ ਤੇ ਬਾਕੀ ਸਾਡੀਆਂ ਤੇ ਕੁਆੜੀਆਂ ਨਹੀਂ ਪੁੱਲੀ ਗਈ ਸੀ ਤੇ ਉਥੇ 7-8 ਮੁੰਡੇ ਪੈ ਗਏ ਉਹਨਾਂ ਦੇ ਪਹਿਲਾਂ ਤੇ ਸਿਰ 'ਚ ਬੱਟ ਉਹਨਾਂ ਨੇ ਪਿਸਤੌਲ ਦੇ ਬੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ ਸਾਡਾ ਪੁਲਿਸ ਪ੍ਰਸ਼ਾਸਨ ਅਗੇ ਬੇਨਤੀ ਨਿਵੇਦਨ ਕਰਦੇ ਆ ਕਿ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਮਾਨ ਸਾਹਿਬ ਸਾਡੇ ਜੀ ਮੰਤਰੀ ਹੈਗੇ ਨੇ ਐਸ ਨਸ਼ੇ ਦੇ ਤੇ ਉਹ ਦੂਜੇ ਬਦਖਲਾਫ ਤੇ ਬੋਲਣ ਦੇ ਨੇ ਸਾਡੀ ਬਹੁਤ ਮਿਹਰਬਾਨੀਆਂ ਕਿ ਸਾਡੇ ਤੇ ਰਹਿਮ ਕੀਤਾ ਜਾਵੇ ਤੇ ਉਹਨਾਂ ਤੁਰੰਤ ਫੜਿਆ ਜਾਵੇ ਤੇ ਨਾਲ ਸਖਤ ਸਖਤ ਕਾਰਵਾਈ ਕੀਤੀ ਜਾਵੇ ਕਾਰਨ ਦਾ ਤੇ ਪਤਾ ਨਹੀਂ ਮੈਂ ਤੇ ਆਪ ਆਟੋ ਚਾਰਜ ਬੈਟਰੀ ਆਟੋ ਜਦ ਮੈਂ ਤਾਂ ਕੰਮ ਤੋਂ ਆਇਆ ਹੀ ਪਤਾ ਕਿ ਮੁੰਡੇ ਇੱਥੇ ਮੇਰਾ ਸਲੂਨ ਦੀ ਦੁਕਾਨ ਹੈਗੀ ਆ ਕਤੇ ਹੋ ਸਕਦਾ ਕੋਈ ਬਾਲ ਬੁੱਲ ਜਾਂ ਨਾ 55 ਕੋਈ ਸੇ ਗੱਲਬਾਤ ਹੋਈ ਹੋਵੇ ਉਹਨਾਂ ਨੇ ਉਹ ਹੀ ਰੰਜਸ਼बाजी ਗੱਡੀ ਮੇਰੇ ਲੜਕੇ ਨਾਲ ਵੱਡੇ ਨਾਲ ਸੰਦੀਪ ਹਾਂਜੀ ਕੰਪਲੀਟ ਕਰਕੇ ਅਸੀਂ ਗੇਟ ਕੋਲ ਮਾਤੋਂ ਕਹਿੰਦੇ ਸੀ ਤੁਸੀਂ ਉੱਥੇ ਚੱਲੋ ਤੇ ਮੈਡਮ ਤੁਹਾਡੇ ਪਿੱਛੇ ਆਂਦੀ ਹੱਲੀ ਤੱਕ ਕੋਈ ਅਏ ਨਹੀਂ ਹੱਲੀ ਤੱਕ ਮੰਗ ਕੀ ਕਰਦੇ ਪ੍ਰਸ਼ਾਸਨ ਮੰਗਣੋ ਇਹ ਪ੍ਰਸ਼ਾਸਨ ਅਗੇ ਕਰਦੇ ਆ ਕਿ ਸਾਡਾ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਦੇ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਧਿਆਨ ਲਾਗੇ ਸਾਕੇ ਪਤਾ ਲੱਗੇ ਇੱਕ ਵਾਰ ਸਾਰਿਆਂ ਕਿਤੇ ਵਾਰਦਾਤ ਹੋਏ ਲੱਗੇ ਸਾ ਕੋਈ ਸੀਸੀਟੀਵੀ ਕੈਮਰਾ ਜਾਂ ਕੋਈ ਲੋਕਾਂ ਨੇ ਛੁਡਾਇਆ ਨਹੀਂ ਹੈ ਨਹੀਂ ਸ਼ਿਕਾਇਤ ਕਹਿੰਦੇ ਲੋਕ ਤੇ ਬਹੁਤ ਹੈਗੇ ਪਰ ਸਾਰੇ ਇੱਕ ਪਿੱਛੇ ਹਟ ਗਏ ਕਿਸੇ ਨੇ ਨਹੀਂ ਛੁਡਾਇਆ ਹਾਂਜੀ ਹਾਂਜੀ ਸਾਰੇ ਜਦੋਂ ਗੋਲੀ ਚਲਾਤੀ ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਤੇ ਨਿਸ਼ਾਨ ਲਾਤੇ ਹਾਂਜੀ ਜੀ ਸਰ ਸੰਦੀਪ ਸਿੰਘ ਦਾ ਸਨ ਆਫ ਵਾਹਿਗੁਰੂ ਸਿੰਘ ਦਾ ਵਾਸੀ ਗੇੜ ਕੀ ਮਾਂ ਗਲੀ ਨੰਬਰ 3 ਉਹ ਕਹਿੰਦਾ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ ਲੜਾਈ ਝਗੜੇ ਦਰਾਂ ਇਹਨਾਂ ਤੇ ਸੱਟਾਂ ਲੱਗੀਆਂ ਨਹੀਂ ਤੇ ਜੋ ਕਹ ਆਪਾਂ ਹਾਂ ਗੋਲੀ ਵੀ ਚੱਲੀ ਹੈ ਗੋਲੀਆਂ ਨਾਲ ਦੇ ਗਿੱਟੇ ਦੇ ਵਿੱਚ ਵੱਜੀ ਹੋਈ ਆ ਤੇ ਜੋ ਕ ਇੱਥੇ ਇਹਨਾਂ ਨੇ ਆ ਕੇ ਸਿਵਲ ਹਸਪਤਾਲ ਦੇ ਦਾਖਲ ਉਹਨੂੰ ਕਰਾਇਆ ਵਾ ਦਾਖਲ ਕਰਨ ਤੋਂ ਬਾਅਦ ਸਾਡੇ ਕੋਲ ਨਾ ਤਲਾਹ ਦੇਤੀ ਆ ਨਾ ਆਪਣਾ ਥਾਣੇ ਜਿਹੜੀ ਆ ਤਲਾਹ ਦੇ ਦੇ ਦਿੱਤੀ ਆ ਤੇ ਥਾਣੇ ਤੋਂ ਜੋ ਵੀ ਥਾਣੇ ਤੋਂ ਆਉਣ ਜੋ ਆਪਣੀ ਪੁਲਿਸ ਕਾਰ ਭਈ ਆਪੇ ਕਰੇਗੀ ਉਹ ਅੱਗੇ ਸੰਦੀਪ ਸੰਦੀਪ ਜੀ ਕੀ ਗੱਲ ਹੋਈ ਏ ਬ੍ਰਦਰ ਮੈਂ ਆਪਣੀ ਵਾਈਫ ਨਾਲ ਘਰ ਦਾ ਸਮਾਨ ਲੈ ਕੇ ਆ ਰਿਹਾ ਸੀ ਪਿੱਛੋਂ ਸਾਡੇ ਮੁਹੱਲੇ ਦੇ ਬੰਦੇ ਮੁੰਡੇ ਉਹਨਾਂ ਨੇ ਮੈਨੂੰ ਫੜ ਕੇ ਘੇਰ ਕੇ ਤੇ ਗੋਲੀ ਮਾਰੀ ਮੇਰੀ ਲੱਤ ਤੇ ਸਿਰ ਪਾੜਿਆ ਸੱਤ ਜਗ੍ਹਾ ਤੋਂ ਪਿਸਤੋਲ ਕਿਹਨਾਂ ਕਾਕਾ ਵੀ ਆ ਕੀ ਕੋਈ ਪ੍ਰਾਣੀ ਨਹੀਂ ਕੋਈ ਰੰਜਿਸ਼ ਨਹੀਂ ਕੀ ਕੋਈ ਲੜਕਾ ਹੋ ਮੇਰੇ ਕੋ ਅਕੋਰਡਿੰਗ ਦੀ ਦੁਕਾਨ ਹੈ ਮੇਰੀ ਮੇਕੋਂਦਾ ਹੈ ਉਹ ਕਹਿੰਦਾ ਤੇਰੇ ਕੋ ਕਿਉਂ ਹੁੰਦਾ ਬਸ ਇਹੀ ਗੱਲ ਦੇ ਚਲਦੇ ਅੱਛਾ ਹਾਂਜੀ ਕੋਈ ਪੈਸੇ ਦਾ ਲੈਣ ਨਹੀਂ ਪੈਸੇ ਦਾ ਕੋਈ ਲੈਣ ਨਹੀਂ ਕੀ ਪ੍ਰਾਣੀ ਨੇ ਜੀ ਕੋਈ ਰੰਜਿਸ਼ ਨਹੀਂ ਕੀ ਕੋਈ ਵੀ ਨਹੀਂ ਪਾਜੀ ਉਹ ਤੁਸੀਂ ਕੀ ਮੰਗ ਕਰਦੇ ਹੋ ਮੈਂ ਬ੍ਰਦਰ ਅਹੀ ਮੰਗ ਕਰਦਾ ਮੈਨੂੰ ਇਨਸਾਫ ਮਿਲੇ ਬਾਅਦ ਲੱਗਦਾ ਵੀ ਤਿੰਨ ਜਿਹੜੇ ਗੋਲੀਆਂ ਚੱਲਦੀਆਂ ਨਜ਼ਰ ਆ ਰਹੀਆਂ ਹਾਂਜੀ ਕੀ ਕੀ ਮੰਗ ਕਰਦੇ ਤੁਸੀਂ ਮਦਰ ਕੁਛ ਨਹੀਂ ਇਨਸਾਫ ਮਿਲਣਾ ਚਾਹੀਦਾ ਬਾਸ ਕੀ ਤੁਹਾਡਾ ਕੀ ਖੋ ਕੇ ਲੈ ਗਏ ਨੇ ਮੇਰਾ ਬ੍ਰਦਰ ਉਹਨ ਮੇਰੇ ਕੋ ਗਲੇ ਤੇ ਚਾਂਦੀ ਦੀ ਬ੍ਰੇਸਲੇਟ ਸੀ ਤੇ ਇੱਕ ਮੇਰਾ ਫੋਲਡ 2 ਫੋਨ ਸੀ Samsung ਦਾ ਇੱਕ